ਸਵਾਗਤ ਆ ਜੀ ਤੁਹਾਡਾ ਸਾਰਿਆਂ ਦਾ ਆਪਣੀ ਇੱਕ ਹੋਰ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਗੱਲ ਕਰਦੇ ਆਂ ਵੀ ਇੱਕ ਨੰਬਰ ਮਸ਼ੀਨ ਦੀਆਂ ਤਾਂ ਆਪਾਂ ਤੁਹਾਡੇ ਨਾਲ ਬਹੁਤ ਵੀਡੀਓ ਪਾਉਂਦੇ ਰਹੇ ਹਾਂ, ਕਿਉਂਕਿ ਆਪਾਂ ਇਹਦੀ ਡਿਊਟੀ ਇੱਕ ਨੰਬਰ ਮਸ਼ੀਨ ਕੋਲੇ ਜ਼ਿਆਦਾ ਰਹੀ ਆ। ਇਹ ਮਸ਼ੀਨ ਥੋੜ੍ਹੀ ਜਿਹੀ ਸਾਈਡ ਤੇ ਚੱਲਦੀ ਰਹੀ ਆ। ਅੱਜ ਮਸ਼ੀਨਾਂ ਹੋ ਗਈਆਂ ਜੀ ਦੋਵੇਂ ਇਕੱਠੀਆਂ ਇੱਕੋ ਪਿੰਡ ਦੇ ਵਿੱਚ। ਤੇ ਅੱਜ ਇੱਕੋ ਪਿੰਡ ਦੇ ਵਿੱਚ ਮਸ਼ੀਨਾਂ ਹੋਣ ਕਰਕੇ ਅੱਜ ਆਪਣਾ ਦਿਲ ਕੀਤਾ ਵੀ ਆਪਾਂ ਵੀ ਇਸ ਟਾਈਮ ਸ਼ੋਹਪੁਰ ਦੇ ਏਰੀਏ 'ਚ ਪਹੁੰਚ ਗਏ ਸੀਗੇ ਵੀ ਅੱਜ ਦੋ ਨੰਬਰ ਮਸ਼ੀਨ ਦੀ ਵੀ ਆਪਾਂ ਵੀਡੀਓ ਬਣਾ ਕੇ ਪਾਈ ਜਾਵੇ, ਕਿਉਂਕਿ ਇਹ ਮਸ਼ੀਨ ਦੀ ਵੀਡੀਓ ਅੱਗੇ ਤੁਸੀਂ ਕਦੇ ਨਹੀਂ ਦੇਖੀ। ਹੈ ਤਾਂ ਇਹ ਵੀ ਪ੍ਰੀਤ ਹੀ ਆ, ਇਹ ਆਪਣੀਆਂ ਦੋ ਨੰਬਰ ਮਸ਼ੀਨ। ਅੱਜ ਦੋਵੇਂ ਮਸ਼ੀਨਾਂ ਇੱਕੋ ਹੀ ਪਿੰਡ ਦੇ ਵਿੱਚ ਚੱਲਦੀਆਂ। ਤੇ ਇਹ ਮਸ਼ੀਨ ਦੋ ਨੰਬਰ ਮਸ਼ੀਨ ਆਪਣੀ ਦੇਖ ਲਓ, ਇਹ ਵੀ ਪੂਰੀ ਸਾਫ਼ ਮਸ਼ੀਨ ਆ, ਕੋਈ ਇਹੋ ਜਿਹੀ ਗੱਲ ਨਹੀਂ। ਇੱਕੋ ਮਾਡਲ ਆ ਮਸ਼ੀਨਾਂ ਤੇ ਇੱਕੋ ਹੀ ਦਿਨ ਆਈਆਂ ਮਸ਼ੀਨਾਂ। ਇਹਦੀ ਥੋੜ੍ਹੀ ਜਿਹੀ ਪੂਛ ਪਿੱਛੋਂ ਲੱਗ ਗਈ ਸੀਗੀ ਦੂਜੇ ਸੀਜ਼ਨ। ਉਹ ਇੱਕ ਨੰਬਰ ਮਸ਼ੀਨ ਦੀ ਪੂਛ ਐਤਕੀ ਥੋੜ੍ਹੀ ਜਿਹੀ ਲੱਗ ਗਈ ਆ। ਲੱਗ ਜਾਂਦੀਆਂ ਜੀ ਇਹਨਾਂ ਨੂੰ ਭਈਆਂ ਨੂੰ ਟਰੈਕਟਰ ਟਰੂਕਟਰ ਨਹੀਂ ਠੱਲਣੇ ਆਉਂਦੇ, ਜਿੱਥੇ ਜੀਅ ਕਰਦਾ ਖੜ੍ਹੇ ਕਰ ਦਿੰਦੇ ਆ। ਇਸ ਕਰਕੇ ਪੂਛਾਂ ਪਾਛਾਂ ਮਾੜੀਆਂ ਮੋਟੀਆਂ ਲੱਗ ਹੀ ਜਾਂਦੀਆਂ, ਪਰ ਇੰਨੀਆਂ ਨਹੀਂ। ਐਨ ਧਿਆਨ ਨਾਲ ਜਾ ਕੇ ਦੇਖੀਏ ਤਾਂ ਫੇਰ ਪਤਾ ਲੱਗਦਾ ਵੀ ਪੂਛ ਮਾੜੀ ਜਿਹੀ ਲੱਗੀ ਆ ਦੋਵਾਂ ਦੇ। ਬਸ ਇੰਨੀ ਕੁ ਸਾਈਡ ਬਸ ਤੁਸੀਂ ਆਹ ਵੇਖ ਲਓ ਵੀ ਇੱਧਰਲੀ ਸਾਈਡ ਲੱਗੀ ਆ ਵੀ ਪੌੜੀ ਵਾਲੀ, ਮਗਰਲੀ ਪੌੜੀ ਵਾਲੀ, ਤੁਹਾਨੂੰ ਓਨੀ ਨਜ਼ਰ ਨਹੀਂ ਆਉਂਦੀ ਹੋਣੀ। ਉਹਦੀ ਦੂਜੀ ਅੱਗੇ ਕੈਬਨ ਵਾਲੀ ਪੌੜੀ ਵਾਲੇ ਪਾਸਿਓਂ ਮਾੜੀ ਜਿਹੀ ਲੱਗੀ ਆ। ਕੁਛ ਭਈਆਂ ਦੀਆਂ ਵੀ ਗਲਤੀਆਂ ਹੁੰਦੀਆਂ, ਕੁਛ ਆ ਡਰਾਈਵਰਾਂ ਦੀਆਂ ਵੀ ਗਲਤੀਆਂ। ਹਾਰਨ ਮਾਰ ਦਿੰਦੇ ਆ ਤੇ ਮੁੜ ਕੇ ਪਿੱਛੇ ਵੇਂਹਦੇ ਨਹੀਂ ਵੀ ਜਦੋਂ ਹਾਰਨ ਮਾਰਤਾ ਇਹਨਾਂ ਨੇ ਤਾਂ ਆ ਹੀ ਜਾਣਾ, ਲੈ ਕੇ ਟਰੈਕਟਰ ਆ ਹੀ ਜਾਣਾ ਇਹਨਾਂ ਨੇ ਤਾਂ ਬਸ। ਇਹਨਾਂ ਤੋਂ ਨਹੀਂ ਥੋੜ੍ਹਾ ਵੇਖਣਾ ਵੀ ਇਹਨਾਂ ਨੇ ਇੱਥੋਂ ਮੋੜਨੀ ਆ। ਚਲੋ ਪੰਜਾਬੀ ਬੰਦੇ ਤਾਂ ਦੇਖ ਹੀ ਵੀ ਲੈਂਦੇ ਆ ਕਿ ਭਾਈ ਇੱਥੋਂ ਹੁਣ ਮਸ਼ੀਨ ਮੋੜਨਗੇ ਇਹ ਇੱਥੋਂ ਜਾਂ ਕੁਛ ਕਰਨਗੇ। ਕਿਉਂ ਚੱਲਦੀ ਨਾ ਜੀ ਪ੍ਰੀਤੋ, ਪੱਟਦੀ ਨਾ ਧੂੜਾਂ, ਇਹਨੂੰ ਕਹਿੰਦੇ ਆ ਪ੍ਰੀਤੋ। ਬਾਕੀ ਮਸ਼ੀਨ ਕੋਈ ਵੀ ਮਾੜੀ ਨਹੀਂ ਹੁੰਦੀ, ਬਸ ਬੰਦੇ ਚਲਾਉਣ ਵਾਲੇ ਮਾੜੇ ਹੋ ਜਾਂਦੇ ਆ। ਮਸ਼ੀਨ ਕੋਈ ਵੀ ਮਾੜੀ ਨਹੀਂ ਹੁੰਦੀ, ਮਸ਼ੀਨਾਂ ਸਾਰੀਆਂ ਹੀ ਵਧੀਆ ਚੱਲਦੀਆਂ। ਆਪਾਂ ਕਈ ਮਸ਼ੀਨਾਂ ਚਲਾਈਆਂ ਤੇ ਸਾਰੀਆਂ ਮਸ਼ੀਨਾਂ ਹੀ ਵਧੀਆ ਚੱਲਦੀਆਂ, ਤੇ ਬਸ ਬੰਦੇ ਵਧੀਆ ਹੋਣੇ ਚਾਹੀਦੇ ਆ। ਥੋੜ੍ਹਾ ਜਿਹਾ ਬੇਗੁਰੇ ਜਿਹੇ ਬੰਦੇ ਰਹੇ ਇਹਦੇ ਤੇ ਵੀ। ਅੱਜ ਇਹਦੇ ਤੇ ਪਹੁੰਚ ਗਏ ਆਪਾਂ ਤੇ ਫੋਰਮੈਨ ਥੋੜ੍ਹਾ ਜਿਹਾ ਚੇਂਜ ਕੀਤੇ ਆ। ਇੱਕ ਇੱਕ ਬੰਦਾ ਦੋਵੇਂ ਮਸ਼ੀਨਾਂ ਦਾ ਚੇਂਜ ਹੋ ਗਿਆ, ਬਸ ਬਦਲੀ ਕੀਤੇ ਆ। ਤੇ ਉਹਦੇ 'ਚ ਜ਼ਿਆਦਾ ਇਕੱਠੇ ਰਹਿਣ ਨਾਲ ਵੀ ਖਰਾਬ ਕਰਨ ਲੱਗ ਜਾਂਦੇ ਫਿਰ। ਅੱਜ ਆਪਾਂ ਇੱਕ ਇੱਕ ਬੰਦਾ ਚੇਂਜ ਕਰਤਾ, ਉੱਧਰਲੀ ਦੂਜੀ ਇੱਕ ਨੰਬਰ ਦਾ ਬੰਦਾ ਇਸ ਮਸ਼ੀਨ 'ਤੇ ਕਰਤਾ ਤੇ ਦੋ ਨੰਬਰ ਦਾ ਇੱਕ 'ਤੇ ਕਰਤਾ। ਕਣਕ ਬਹੁਤ ਖੜੀ ਹੈ ਜੀ ਸ਼ੋਹਪੁਰ ਆ ਏਰੀਆ ਹਜੇ ਪੂਰਾ ਹੀ ਖੜਾ, ਤੁਸੀਂ ਦੇਖ ਸਕਦੇ ਹੋ। ਤੇ ਰਾਤ ਆਪਾਂ ਭੇਜਤੀ ਸੀ ਮਸ਼ੀਨ, ਆਪਾਂ ਵੀ ਅੱਜ ਪਹੁੰਚ ਗਏ ਸੀ ਹੁਣ ਇੱਥੇ। ਤੇ ਆਹ ਮੁੰਡਾ ਆਪਣਾ ਰੋਟੀਆਂ ਪਕਾ ਬਣਾਉਣ ਵਾਲਾ ਜਿਹੜਾ ਰੂਪਾ, ਤੁਸੀਂ ਜਾਣਦੇ ਹੀ ਹੋ, ਤੇ ਰੋਟੀ ਪਾਣੀ ਬਣਾਈ ਜਾਂਦਾ। ਠੀਕ ਹੈ, ਮਿਲੋ ਇਹਨੂੰ। ਹੋਰ ਵੀ ਰੂਪੇ, ਠੀਕ ਠਾਕ ਆ? ਜਾੜ ਦੁਖਦੀ ਆ ਕੰਜਰ ਦਾ ਕੇਰਾਂ ਤਾਂ ਕਹਦੇ ਠੀਕ ਆ, ਬਾਅਦ ਚ ਕਹਦੀ ਜਾੜ ਦੁਖਦੀ ਆ। ਚਲੋ ਠੀਕ ਹੈ ਜੀ, ਧੰਨਵਾਦ। ਅੱਜ ਦੀ ਵੀਡੀਓ ਆਪਣੀ ਇੰਨੀ ਸੀ, ਧੰਨਵਾਦ।